ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋਵੋਗੇ YouTube channel number 1 Rosoi ਤੇ ਅੱਜ ਆਪਾਂ ਬਣਾਵਾਂਗੇ ਕਣਕ ਦੇ ਆਟੇ ਤੋਂ ਗੁਲਗੁਲੇ, ਜਿਹੜੇ ਕਿ ਬਹੁਤ ਹੀ ਟੇਸਟੀ ਬਣਦੇ ਨੇਗੇ, ਬਹੁਤ ਹੀ ਨਰਮ ਸੌਫਟ ਸਪੰਜੀ ਬਣਦੇ ਨੇਗੇ ਤੇ ਇਹ ਖਾਣ ਦੇ ਵਿੱਚ ਬਹੁਤ ਟੇਸਟੀ ਲੱਗਦੇ ਨੇ, ਗਰਮ ਵੀ ਤੇ ਠੰਡੇ ਵੀ, ਤੇ ਬਹੁਤ ਹੀ ਫਲਫੀ ਜਿਹੇ ਬਣਦੇ ਨੇਗੇ। ਤੇ ਇਹਨਾਂ ਨੂੰ ਬਣਾਉਣ ਲਈ ਆਪਾਂ ਨੇ 300 ਗ੍ਰਾਮ ਗੁੜ ਲੈ ਲਿਆ ਸੀਗਾ ਤੇ ਉਹਨੂੰ ਆਪਾਂ ਨੇ ਭਿਉਂ ਕੇ ਰੱਖਤਾ ਸੀ ਪਹਿਲਾਂ 2-3 ਘੰਟੇ ਪਹਿਲਾਂ, ਤਾਂ ਕਿ ਜਿਹੜਾ ਗੁੜ ਹੈਗਾ ਉਹ ਆਸਾਨੀ ਨਾਲ ਘੁਲ ਜਾਵੇ। ਤੇ ਉਸ ਤੋਂ ਬਾਅਦ ਆਪਾਂ ਲੈ ਲਵਾਂਗੇ ਇੱਥੇ ਦੋ ਬਾਟੀਆਂ ਆਟੇ ਦੀਆਂ। ਇਹ ਤਕਰੀਬਨ ਹੋਣਗੀਆਂ 500 ਗ੍ਰਾਮ ਆਟਾ, ਤੇ ਇੰਨਾ ਆਟਾ ਬਹੁਤ ਹੁੰਦਾ ਹੈਗਾ 300 ਗ੍ਰਾਮ ਗੁੜ ਲਈ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਗੁੜ ਸੀਗਾ ਇੱਥੇ ਇਹਨੂੰ ਚੰਗੀ ਤਰ੍ਹਾਂ ਘੁਲ ਗਿਆ ਹੈਗਾ ਤੇ ਇਹਨੂੰ ਆਪਾਂ ਛਾਨਣੀ ਦੀ ਮਦਦ ਨਾਲ ਛਾਣ ਕੇ ਆਟੇ ਦੇ ਵਿੱਚ ਪਾ ਲਵਾਂਗੇ। ਇਹ ਮੈਂ ਇੱਕ ਗਲਾਸ ਪਾਣੀ ਦੇ ਵਿੱਚ ਭਿਉਂਤਾ ਸੀਗਾ ਗੁੜ ਆ ਜਿਹੜਾ, ਵੈਸੇ ਤਾਂ ਇਹ ਬਹੁਤ ਹੋ ਜਾਊਗਾ, ਤੇ ਅਦਰਵਾਈਜ਼ ਜੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਲੱਗੀ ਤਾਂ ਆਪਾਂ ਜਿਹੜਾ ਨਾਰਮਲ ਪਾਣੀ ਹੈਗਾ ਉਹ ਇਹਦੇ ਵਿੱਚ ਯੂਜ਼ ਕਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇੱਥੇ ਅੱਧਾ ਚਮਚਾ ਇਹਦੇ ਵਿੱਚ ਸੌਂਫ ਪਾ ਦਾਂਗੇ, ਜਿਹੜਾ ਸੌਂਫ ਦਾ ਫਲੇਵਰ ਆ ਬਹੁਤ ਵਧੀਆ ਆਉਂਦਾ ਹੈਗਾ ਗੁਲਗੁਲਿਆਂ ਦੇ ਵਿੱਚ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਇਹ ਆਟਾ ਤੇ ਗੁੜ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਤੇ ਜਿਹੜੀਆਂ ਇਹਦੇ ਵਿੱਚੋਂ ਬਰੀਕ ਬਰੀਕ ਗੱਠਾਂ ਬਣ ਜਾਂਦੀਆਂ ਨੇਗੀਆਂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਇਹ ਜਿਹੜੀਆਂ ਗੱਠਾਂ ਨੇਗੀਆਂ ਉਹ ਬਿਲਕੁਲ ਖਤਮ ਕਰ ਦੇਵਾਂਗੇ। ਤੇ ਇਹਦਾ ਆਪਾਂ ਸਮੂਥ ਜਿਹਾ ਜਿਹੜਾ ਹੈਗਾ ਡੋ ਲਾ ਲਾਂਗੇ, ਡੋ ਨਹੀਂ ਮਤਲਬ ਕਿ ਪੇਸਟ ਹੀ ਬਣਾ ਲਵਾਂਗੇ, ਇੱਕ ਤਰ੍ਹਾਂ ਦਾ ਘੋਲ ਬਣਾ ਲਵਾਂਗੇ। ਇਹ ਜ਼ਿਆਦਾ ਪਤਲਾ ਨਹੀਂ ਬਣਾਉਣਾ ਹੈਗਾ ਗਾ। ਤੇ ਬਸ ਮੇਰੇ ਹਿਸਾਬ ਨਾਲ ਆ ਇੱਕ ਗਲਾਸ ਪਾਣੀ ਨਾਲ ਬਹੁਤ ਵਧੀਆ ਜਿਹੜਾ ਇਹਦਾ ਮੈਨੇਜਮੈਂਟ ਵਧੀਆ ਹੋਊਗੀ ਇੱਕ ਗਲਾਸ ਪਾਣੀ ਨਾਲ, ਤੇ ਵਧੀਆ ਮਤਲਬ ਕਿ ਹੋਰ ਪਾਣੀ ਪਾਉਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ ਹੈ। ਵਧੀਆ ਜਿਹੜਾ ਇਹ ਗੁਲਗੁਲਿਆਂ ਵਾਲਾ ਜਿਹੜਾ ਇਹ ਹੈਗਾ ਘੋਲ ਬਣ ਕੇ ਤਿਆਰ ਹੋ ਜਾਊਗਾ। ਤੇ ਜਿਹੜੀਆਂ ਇਹਦੀਆਂ ਗੱਠਾਂ ਨੇ ਬਿਲਕੁਲ ਆਪਾਂ ਨੇ ਇਸ ਤਰ੍ਹਾਂ ਹਿਲਾਉਂਦੇ ਚਲਾਉਂਦੇ ਬਿਲਕੁਲ ਖਤਮ ਕਰ ਲੈਣੀਆਂ ਨੇਗੀਆਂ। ਤੇ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਆਪਣੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਤੇ ਆਪਣਾ ਨੰਬਰ 1 ਰਸੋਈ ਫੇਸਬੁੱਕ ਪੇਜ ਹੈ ਉਹਨੂੰ ਵੀ ਵੱਧ ਤੋਂ ਵੱਧ ਫੋਲੋ ਕਰਨਾ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ 2 ਚੁਟਕੀ ਦੇ ਕਰੀਬ ਜਿਹੜਾ ਖਾਣ ਵਾਲਾ ਸੋਡਾ, ਮਿੱਠਾ ਸੋਡਾ ਹੁੰਦਾ ਹੈਗਾ, ਉਹ ਪਾ ਲਵਾਂਗੇ ਇਹਦੇ ਵਿੱਚ, ਤੇ ਹਲਕਾ ਜਿਹਾ ਪਾਣੀ ਪਾ ਲਵਾਂਗੇ ਉੱਪਰ, ਤੇ ਇਹਨੂੰ ਚੰਗੀ ਤਰ੍ਹਾਂ ਜਿਹੜਾ ਆਪਣੇ ਆਟੇ ਦੇ ਵਿੱਚ ਮਿਕਸ ਕਰ ਲਵਾਂਗੇ ਇਹਨੂੰ ਵੀ। ਤੇ ਇੱਧਰ ਆਪਾਂ ਇੱਕ ਸਾਈਡ ਤੇ ਆਪਾਂ ਗੈਸ ਚਲਾ ਕੇ ਤੇ ਉਹਦੇ ਉੱਤੇ ਸਰ੍ਹੋਂ ਦਾ ਤੇਲ ਚੜਾ ਦਾਂਗੇ ਪੈਨ ਦੇ ਵਿੱਚ। ਜਦੋਂ ਤੱਕ ਆਪਣਾ ਤੇ ਆਟਾ ਤਿਆਰ ਹੁੰਦਾ ਹੈਗਾ ਤੇ ਆਪਣਾ ਜਿਹੜਾ ਤੇਲ ਹੈ ਉਹ ਵੀ ਗਰਮ ਹੋ ਜਾਊਗਾ। ਤੇ ਆਪਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਜੋ ਵੀ ਰੈਸਪੀ ਹੈਗੀ ਬੜੀ ਸੌਖੀ ਜਿਹੀ ਆਸਾਨੀ ਜਿਹੀ ਨਾਲ ਪਾਉਣੇ ਆ ਤੇ ਘਰ ਦੇ ਬੇਸਿਕ ਜਿਹੇ ਸਮਾਨ ਤੋਂ ਬਣਾਉਣੇ ਹੈਗੇ, ਤੇ ਇਹਨੂੰ ਕੋਈ ਵੀ ਬਣਾ ਕੇ ਤੁਸੀਂ ਟਰਾਈ ਜ਼ਰੂਰ ਕਰਨਾ, ਬਹੁਤ ਟੇਸਟੀ ਬਣਦੇ ਨੇ ਜਿਹੜੇ ਗੁਲਗੁਲੇ ਹੈਗੇ ਇਹ।
ਤੇ ਤੁਸੀਂ ਦੇਖ ਸਕਦੇ ਹੋਗੇ ਜਿਹੜਾ ਜਿਹੜਾ ਆਟਾ ਹੈਗਾ, ਇਹਦੇ ਵਿੱਚ ਇੱਕ ਵੀ ਕੋਈ ਗੱਠ ਨਹੀਂ ਹੈਗੀ ਗੀ, ਇਹ ਬਿਲਕੁਲ ਸਮੂਥ ਬਣ ਕੇ ਤਿਆਰ ਹੋ ਗਿਆ। ਤੇ ਬਸ ਇਸ ਤਰ੍ਹਾਂ ਦੀ ਸਥਿਤੀ ਦੇ ਵਿੱਚ ਹੀ ਰੱਖ ਲੈਣਾ ਹੈਗਾ। ਤੇ ਇਧਰ ਆਪਾਂ ਤੇਲ ਸੀਗਾ, ਉਹ ਗਰਮ ਕਰਨ ਵਾਸਤੇ ਧਰ ਦੇਵਾਂਗੇ। ਤੇਲ ਗਰਮ ਹੋ ਜਾਊਗਾ ਤੇ ਜਦ ਤੱਕ ਆਪਾਂ ਦੇਖੋ ਆਟਾ ਬਿਲਕੁਲ ਵਧੀਆ ਬਣ ਗਿਆ ਹੈਗਾ ਇਹ 5-4 ਮਿੰਟਾਂ ਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹਨੂੰ ਛੋਟੇ ਛੋਟੇ ਪੀਸਾਂ ਦੇ ਵਿੱਚ ਐ ਤੇਲ ਦੇ ਵਿੱਚ ਗਰਮ ਹੋਣ ਤੋਂ ਬਾਅਦ ਪਾ ਲਵਾਂਗੇ। ਤੇ ਜਿਹੜੇ ਗੁਲਗੁਲੇ ਹੈਗੇ, ਇਹ ਬਸ ਇੱਕ ਸਾਈਜ਼ ਦੇ ਬਣੇ। ਇਹ ਤੁਸੀਂ ਆਪਣੇ ਹੱਥ ਦੇ ਉੱਪਰ ਹਲਕਾ ਜਿਹਾ ਪਾਣੀ ਲਾਉਂਦੇ ਰਹੋ ਤੇ ਥੋੜ੍ਹਾ ਥੋੜ੍ਹਾ ਆਟੇ ਦਾ ਜਿਹੜਾ ਪੇਸਟ ਹੈਗਾ ਇਹ ਲੈਂਦੇ ਰਹੋ ਤੇ ਇਹ ਆਰਾਮ ਨਾਲ ਹੀ ਆਪਣੇ ਹੱਥ ਨਾਲ ਪਾ ਕੇ ਦੇਖੋ ਤੇ ਬਹੁਤ ਹੀ ਵਧੀਆ ਬਣਦੇ ਨੇ। ਜੇ ਤੁਸੀਂ ਹੱਥ ਨਾਲ ਨਹੀਂ ਪਾਉਣੇ ਹੈਗੇ ਗੇ ਤਾਂ ਤੁਸੀਂ ਇਹਨਾਂ ਨੂੰ ਕਿਸੇ ਚਮਚੇ ਦੀ ਸਹਾਇਤਾ ਨਾਲ ਪਾ ਸਕਦੇ ਹੋ। ਚਮਚੇ ਨਾਲ ਪਤਾ ਕੀ ਜ਼ਿਆਦਾ ਦਿੱਕਤ ਹੋ ਜਾਂਦੀ ਹੈਗੀ, ਲਹਿੰਦਾ ਨਹੀਂ ਹੈਗਾ ਗਾ ਜਿਹੜਾ ਇਹ ਪੇਸਟ ਹੁੰਦਾ ਹੈਗਾ, ਕਿਉਂਕਿ ਇਹ ਜ਼ਿਆਦਾ ਸੰਘਣਾ ਹੁੰਦਾ ਤੇ ਜ਼ਿਆਦਾ ਚਿਪਚਿਪਾ ਹੁੰਦਾ ਹੈਗਾ ਜਿਹੜਾ ਗੁੜ ਪਾਉਣ ਕਰਕੇ, ਮਿੱਠਾ ਹੋਣ ਕਰਕੇ। ਤੇ ਜੇ ਤੁਸੀਂ ਹੱਥ ਨਾਲ ਪਾਉਂਗੇ ਜਿਹੜਾ ਇਹ ਬੈਟਰ ਹੈਗਾ ਥੋੜ੍ਹਾ ਥੋੜ੍ਹਾ ਤੋੜ ਕੇ, ਤਾਂ ਬਹੁਤ ਹੀ ਆਸਾਨੀ ਨਾਲ ਪੈ ਜਾਂਦਾ ਤੇ ਗੁਲਗੁਲੇ ਆ ਜਿਹੜੇ ਉਹ ਵੀ ਇੱਕੋ ਸਾਈਜ਼ ਦੇ ਬਣਦੇ ਨੇਗੇ। ਤੁਸੀਂ ਦੇਖ ਸਕਦੇ ਹੋ ਇੱਥੇ ਮੈਂ ਹੱਥ ਨਾਲ ਪਾਏ ਨੇ ਇਹ ਤੋੜ ਤੋੜ ਕੇ ਆਟੇ ਨੂੰ, ਤੇ ਤੁਸੀਂ ਦੇਖੋਗੇ ਕਿ ਫੁੱਲ ਕੇ ਇੱਕੋ ਸਾਈਜ਼ ਦੇ ਮੋਟੇ ਮੋਟੇ ਬਣ ਜਾਣਗੇ, ਗੋਲ ਮਟੋਲ ਜੇ। ਤੇ ਜਿਵੇਂ ਜਿਵੇਂ ਇਹ ਫੁੱਲੀ ਜਾਂਦੇ ਆ, ਪੱਕੀ ਜਾਂਦੇ ਆ, ਇਹਨਾਂ ਦਾ ਸਾਈਜ਼ ਆ ਜਿਹੜਾ ਵੱਡਾ ਹੁੰਦਾ ਜਾਂਦਾ, ਕਿਉਂਕਿ ਆਪਾਂ ਇਹਦੇ ਵਿੱਚ ਮਿੱਠਾ ਸੋਡਾ ਪਾਇਆ ਸੀ ਨਾ, ਉਹਦੇ ਨਾਲ ਨਰਮ ਔਰ ਫਲਫੀ ਜੇ ਜ਼ਿਆਦਾ ਬਣ ਜਾਣਗੇ ਇਹ ਤੇ ਖਾਣ ਦੇ ਵਿੱਚ ਵੀ ਬਹੁਤ ਹੀ ਟੇਸਟੀ ਬਣਦੇ ਨੇ ਇਹ, ਨਰਮ ਨਰਮ, ਸੋਫਟ ਸੋਫਟ। ਤੇ ਇਹ ਪੱਕ ਬਹੁਤ ਜਲਦੀ ਜਾਂਦੇ ਨੇਗੇ, ਕਿਉਂਕਿ ਜਿਹੜਾ ਇਹ ਬੈਟਰ ਹੈਗਾ ਉਹ ਆਪਾਂ ਨੇ ਮਿੱਠਾ ਸੋਡਾ ਪਾਉਣ ਕਰਕੇ ਫਲਫੀ ਹੋ ਜਾਂਦਾ ਹੈਗਾ ਤੇ ਇਹ ਜਿਹੜਾ ਹੈਗਾ ਬਹੁਤ ਆਸਾਨੀ ਨਾਲ ਪੱਕ ਜਾਂਦੇ ਨੇਗੇ, ਕਿਉਂਕਿ ਇਹਦਾ ਸਾਈਜ਼ ਫੁਲਾਵਟ ਵੱਧ ਜਾਂਦੀ ਹੈਗੀ ਤੇ ਨਰਮ ਹੋ ਜਾਂਦਾ ਹੈਗਾ, ਤੇ ਤਾਂ ਕਰਕੇ ਇਹ ਹਲਕੇ ਹੋਣ ਕਰਕੇ ਜਲਦੀ ਜਲਦੀ ਬਣ ਜਾਂਦੇ ਨੇ। ਤੁਸੀਂ ਦੇਖੋਗੇ ਗੋਲ ਮਟੋਲ ਜੇ ਬਣ ਗਏ ਹੈਗੇ ਤੇ ਬਹੁਤ ਹੀ ਸੋਹਣੇ ਲੱਗਦੇ ਨੇਗੇ ਇੱਕੋ ਸਾਈਜ਼ ਦੇ। ਤੇ ਇਹਨਾਂ ਨੂੰ ਉਲਟ ਪਲਟ ਕਰਕੇ ਆਪਾਂ ਚੰਗੀ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਤੇ ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ। ਜਿਹੜਾ ਕੋਈ ਆਪਣਾ YouTube ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ ਹੈਗਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੇ ਤੇ ਘੰਟੀ ਵਾਲਾ ਬਟਨ ਆ ਜਿਹੜਾ ਉਹ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੇ ਜਿਹੜੀ ਆਪਾਂ ਕੋਈ ਵੀ ਰੈਸਪੀ ਬਣਾਉਂਦੇ ਆ, ਬਹੁਤ ਹੀ ਆਸਾਨੀ ਜੀ ਨਾਲ ਬਣਾਉਂਦੇ ਆ, ਆਸਾਨ ਤਰੀਕੇ ਨਾਲ, ਤੇ ਤਾਂ ਕਰਕੇ ਕੋਈ ਵੀ ਬੰਦਾ ਇਹਨੂੰ ਆਸਾਨੀ ਨਾਲ ਟਰਾਈ ਕਰਕੇ ਤੁਸੀਂ ਬਣਾ ਕੇ ਖਾ ਸਕਦੇ ਹੋਗੇ। ਤੇ ਜਿਹੜੇ ਗੁਲਗੁਲੇ ਹੈਗੇ ਬਹੁਤ ਹੀ ਟੇਸਟੀ ਬਣਦੇ ਨੇਗੇ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਉਲਟ ਪਲਟ ਕਰਕੇ ਤੇ ਪਕਾ ਲਵਾਂਗੇ। ਦੇਖੋ ਇਹਨਾਂ ਦਾ ਕਲਰ ਆ ਜਿਹੜਾ ਚੇਂਜ ਹੋ ਗਿਆ ਹੈਗਾ ਤੇ ਪੱਕ ਗਏ ਆ, ਵਧੀਆ ਫੁੱਲ ਗਏ ਨੇਗੇ। ਤੇ ਹੁਣ ਆਪਾਂ ਇਹਨਾਂ ਨੂੰ ਤੇਲ ਜਿਹੜਾ ਨਿਚੋੜ ਨਿਚੋੜ ਕੇ ਆਪਾਂ ਇੱਕ ਪਲੇਟ ਜਾਂ ਥਾਲੀ ਦੇ ਵਿੱਚ ਕੱਢ ਲਵਾਂਗੇ ਇਹਨਾਂ ਨੂੰ। ਜਿਹੜੇ ਗੁਲਗੁਲੇ ਨੇਗੇ, ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਲੱਗਦੇ ਨੇਗੇ ਇਹ। ਤੇ ਇਹਨਾਂ ਨੂੰ ਆਪਾਂ ਇੱਕ ਥਾਲੀ ਦੇ ਵਿੱਚ ਕੱਢੀ ਜਾਵਾਂਗੇ ਤੇ ਇਹ ਸਾਰੇ ਆਪਾਂ ਨਿਚੋੜ ਨਿਚੋੜ ਕੇ ਫਰਾਈ ਪੈਨ ਦੇ ਵਿੱਚੋਂ ਕੱਢ ਲਵਾਂਗੇ। ਤੇ ਜਿਹੜਾ ਐਕਸਟਰਾ ਤੇਲ ਆ ਉਹ ਆਪਣੇ ਫਰਾਈ ਪੈਨ ਦੇ ਵਿੱਚ ਵਾਪਸ ਚਲਿਆ ਜਾਊਗਾ ਤੇ ਬਾਕੀ ਜਿਹੜੇ ਗੁਲਗੁਲੇ ਆਪਾਂ ਕੱਢ ਲਵਾਂਗੇ। ਇਸ ਤਰ੍ਹਾਂ ਹੀ ਬਚਦੇ ਜਿਹੜੇ ਸਾਰੇ ਗੁਲਗੁਲੇ ਆਪਾਂ ਕੱਢ ਕੇ ਤਿਆਰ ਕਰ ਲਵਾਂਗੇ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਘੰਟੀ ਵਾਲਾ ਬਟਨ ਜਿਹੜਾ ਪ੍ਰੈਸ ਜ਼ਰੂਰ ਕਰਨਾ, ਤਾਂ ਕਿ ਆਉਣ ਵਾਲਾ ਜਿਹੜੀ ਵੀਡੀਓ ਹੈ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਹਰੇਕ ਬੰਦਾ ਵੀਡੀਓ ਨੂੰ ਦੇਖ ਸਕੇ ਤੇ ਹਰੇਕ ਜਾਣਾ ਮਤਲਬ ਕਿ ਇਸ ਰੈਸਪੀ ਨੂੰ ਟਰਾਈ ਕਰਕੇ ਦੇਖ ਸਕੇ। ਤੇ ਜਿਹੜੀ ਹੈਗੀ ਆਪਣੇ ਗੁਲਗੁਲੇ ਬਣ ਕੇ ਬਿਲਕੁਲ ਤਿਆਰ ਹੋ ਗਏ ਨੇਗੇ। ਤੇ ਚਲੋ ਜੀ, ਮਿਲਦੇ ਆਂਗੇ ਆਪਾਂ ਇੱਕ ਨਵੀਂ ਹੋਰ ਰੈਸਪੀ ਲੈ ਕੇ ਤੁਹਾਡੇ ਲਈ ਜਲਦੀ ਹੀ। ਤੇ ਤੁਹਾਨੂੰ ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।